ਜਿਹੜਾ ਲੋਕਾਂ ਦੇ ਹਿੱਤਾਂ ਦੇ ਲਈ ਮਰਦਾ, ਇਹੋ ਜਿਹੇ ਇਨਸਾਨ ਨੂੰ ਜੱਗ ਪੂਜੇ। ਜਿਹੜਾ ਵਿਕੇ ਨਾ ਚਾਂਦੀ ਦੇ ਛਿੱਲੜਾਂ ਨੂੰ, ਉਸ ਧਰਮ ਈਮਾਨ ਨੂੰ ਜੱਗ ਪੂਜੇ। ਜਿਹਦਾ ਬੂਹਾ ਹਰੇਕ ਦੇ ਲਈ ਖੁੱਲ੍ਹਾ, ਉਸ ਧਰਮ ਸਥਾਨ ਨੂੰ ਜੱਗ ਪੂਜੇ। ਜਿਹੜਾ ਜੋੜਦਾ ਬੀਲਿਆ ਟੁੱਟਿਆਂ ਨੂੰ, ਉਸ ਪੁਰਸ਼ ਮਹਾਨ ਨੂੰ ਜੱਗ ਪੂਜੇ। ਬਾਬਾ ਸਾਹਿਬ ਨੇ ਬਦਲ ਦਿੱਤੀ ਤਕਦੀਰ ਜ਼ਮਾਨੇ ਦੀ। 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 ਦੁੱਖੜੇ ਝੱਲ ਕੇ ਸੁੱਖ ਸਾਡੀ ਝੋਲੀ ਵਿੱਚ ਪਾਏ ਨੇ। ਉਹ ਫੁੱਲ ਖਿਲ ਪਏ ਜਿਹੜੇ ਮੁੱਦਤਾਂ ਤੋਂ ਕੁਮਲਾਏ ਨੇ। ਉਹ ਫੁੱਲ ਖਿਲ ਪਏ ਜਿਹੜੇ ਮੁੱਦਤਾਂ ਤੋਂ ਕੁਮਲਾਏ ਨੇ। ਦਿਲ ਵਿੱਚ ਵਸੂ ਯਾਦ ਸਦਾ ਸਿਦਕੀ ਪਰਵਾਨੇ ਦੀ। ਬਾਬਾ ਸਾਹਿਬ ਨੇ ਬਦਲ ਦਿੱਤੀ ਤਕਦੀਰ ਜ਼ਮਾਨੇ ਦੀ। ਬਾਬਾ ਸਾਹਿਬ ਨੇ ਬਦਲ ਦਿੱਤੀ ਤਕਦੀਰ ਜ਼ਮਾਨੇ ਦੀ।